ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਤੁਹਾਡੀ ਗਰਦਨ ਦੇ ਵਿੱਚ ਜਕੜਨ ਹੋ ਜਾਵੇ, ਸਰਦੀਆਂ ਦੇ ਵਿੱਚ ਤੁਹਾਡੀ ਗਰਦਨ ਦੇ ਵਿੱਚ ਦਰਦ ਹੋ ਜਾਵੇ, ਗਰਦਨ ਤੋਂ ਜਕੜਨ ਦੇ ਨਾਲ ਨਾਲ ਮੋਢਿਆਂ 'ਚ ਦਰਦ ਹੋਵੇ ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਸਰਦੀਆਂ ਦੇ ਦਿਨਾਂ ਦੇ ਵਿੱਚ ਜੋ ਗਰਦਨ ਦੇ ਮਸਲ ਨੇ ਉਹ ਆਪਣੇ ਟਾਈਟ ਹੋ ਜਾਂਦੇ ਨੇ, ਸੋ ਇਸ ਕਰਕੇ ਇਸ ਦੇ ਲਈ ਬੜੀਆਂ ਆਸਾਨ ਕਸਰਤਾਂ ਨੇ, ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ, ਤੁਸੀਂ ਬਹੁਤ ਜਲਦੀ ਠੀਕ ਹੋ ਜਾਓਗੇ। ਜ਼ਿਆਦਾਤਰ ਹੁੰਦਾ ਕੀ ਆ, ਜਦੋਂ ਆਪਾਂ ਸਾਰਾ ਦਿਨ ਬੈਠ ਕੇ ਕੰਮ ਕਰਦੇ ਹਾਂ, ਆਪਣੇ ਗਰਦਨ ਦੇ ਇਹ ਵਾਲੇ ਮਸਲਸ ਔਰ ਮੋਢਿਆਂ ਦੇ ਆਹ ਵਾਲੇ ਮਾਸਪੇਸ਼ੀਆਂ ਨੇ ਜੋ ਆਪਣੀਆਂ, ਇਹ ਟਾਈਟ ਹੋ ਜਾਂਦੀਆਂ ਨੇ। ਸੋ ਇਸ ਦੇ ਲਈ ਆਪਾਂ ਨੂੰ ਹਰ ਇੱਕ ਘੰਟੇ ਬਾਅਦ ਉੱਠ ਕੇ ਚੱਲਣਾ ਚਾਹੀਦਾ ਹੈ ਔਰ ਇੱਕ ਇੱਕ ਘੰਟੇ ਬਾਅਦ ਕਿਹੜੀ ਕਸਰਤ ਕਰਨੀ ਚਾਹੀਦੀ ਆ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਡਾਕਟਰ ਗੁਰਸ਼ੇਰ ਸਿੰਘ। ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਤੁਸੀਂ ਫੋਲੋ ਜ਼ਰੂਰ ਕਰ ਲਓ ਅਗਰ ਤੁਸੀਂ ਸਾਡੀਆਂ ਵੀਡੀਓ ਨੂੰ ਪਸੰਦ ਕਰਦੇ ਹੋ, ਔਰ ਅਗਰ ਤੁਸੀਂ ਸਾਡੇ YouTube channel ਨੂੰ ਪਸੰਦ ਕਰਦੇ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁੰਦਾ ਕਿਉਂ ਹੈ ਗਰਦਨ 'ਚ ਦਰਦ? ਕਿਉਂਕਿ ਆਪਾਂ ਇਸ ਦੀ ਮੂਵਮੈਂਟ ਘੱਟ ਕਰਦੇ ਹਾਂ, ਆਪਾਂ ਚੱਲਣਾ ਫਿਰਨਾ ਘਟਾ ਦਿੰਦੇ ਹਾਂ, ਤੁਰਦੇ ਘੱਟ ਹਾਂ, ਤਾਂ ਕਰਕੇ ਇਹ ਮਾਸ ਹੈ ਜੋ ਉਹ ਟਾਈਟ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸ ਕਰਕੇ ਆਪਾਂ ਨੂੰ ਸਰਦੀਆਂ ਦੇ ਦਿਨਾਂ ਦੇ ਵਿੱਚ ਵੀ ਘਰ ਦੇ ਵਿੱਚ ਹੀ ਆਪਾਂ ਨੂੰ ਸੈਰ ਕਰਨੀ ਚਾਹੀਦੀ ਹੈ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸ਼ੁਰੂ ਕਰਦੇ ਹਾਂ ਇਹਦੀਆਂ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਆਪਾਂ ਸਭ ਤੋਂ ਪਹਿਲਾਂ ਦੋਨੇ ਹੱਥ ਆਪਣੇ ਜੋੜ ਕੇ ਗਰਦਨ ਦੇ ਪਿੱਛੇ ਰੱਖ ਲੈਣੇ ਆ ਇਸ ਜਗ੍ਹਾ ਤੇ, ਔਰ ਆਪਾਂ ਪਿੱਛੇ ਨੂੰ ਲੈ ਜਾਣਾ ਹੈ। ਇੱਕ, ਦੋ, ਤਿੰਨ, ਦੇਖੋ ਧਿਆਨ ਨਾਲ, ਚਾਰ, ਪੰਜ, ਛੇ, ਸੱਤ, ਮਤਲਬ ਹੱਥ ਇੱਥੇ ਰਹਿਣਗੇ ਆਪਣੇ ਔਰ ਬਾਹਾਂ ਆਪਾਂ ਕੂਹਣੀਆਂ ਜੋ ਆਪਣੀਆਂ ਪਿੱਛੇ ਨੂੰ ਲੈ ਕੇ ਜਾਣੀਆਂ ਨੇ ਇਸ ਤਰ੍ਹਾਂ। ਇੱਕ, ਫਿਰ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax. ਇਸ ਦੇ ਤੁਸੀਂ ਬਾਰਾਂ ਬਾਰਾਂ ਦੇ ਤਿੰਨ ਸੈੱਟ ਲਾਉਣੇ ਆ। ਇਹ ਹੈਗੀ ਤੁਹਾਡੀ ਵਾਰਮ ਅਪ ਐਕਸਰਸਾਈਜ਼। ਧਿਆਨ ਨਾਲ ਤੁਸੀਂ ਬੈਠ ਕੇ ਵੀ ਇਹ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਗੱਲ ਕੀਤੀ ਸੀ ਵੀ ਹਰ ਘੰਟੇ ਘੰਟੇ ਬਾਅਦ ਉੱਠ ਕੇ ਜਾਂ ਅੱਧੇ ਅੱਧੇ ਘੰਟੇ ਬਾਅਦ ਉੱਠ ਕੇ ਕਿਹੜੀ ਕਸਰਤ ਕਰਨੀ ਹੈ, ਅਗਰ ਤੁਸੀਂ ਸਿਟਿੰਗ ਜੌਬ ਕਰਦੇ ਹੋ ਉਹ ਇਹੀ ਕਸਰਤ ਆ। ਦੋਨੇ ਹੱਥ ਆਪਾਂ ਇੱਥੇ ਰੱਖ ਲੈਣੇ ਔਰ ਪਿੱਛੇ ਨੂੰ ਲੈ ਕੇ ਆਣੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਯਾਨੀ ਕਿ ਬਾਹਾਂ ਪਿੱਛੇ ਨੂੰ ਲੈ ਕੇ ਜਾਵਾਂਗੇ। ਇਸ ਦੇ ਤੁਸੀਂ ਬਾਰਾਂ ਗਿਣਨੇ ਆ ਔਰ ਇਸ ਦੇ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਨੰਬਰ ਇੱਕ, ਮਤਲਬ ਵਾਰਮ ਅਪ ਐਕਸਰਸਾਈਜ਼। ਹੁਣ ਦੂਸਰੀ ਵਾਰਮ ਅਪ ਐਕਸਰਸਾਈਜ਼ ਕੀ ਹੈ? ਆਪਾਂ ਸਿੱਧੇ ਖੜ੍ਹ ਗਏ ਔਰ ਆਪਾਂ ਗਰਦਨ ਇੱਧਰ ਲੈ ਕੇ ਜਾਣੀ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ। ਇਸ ਦੇ ਵਿੱਚ ਮੋਢਾ ਨਹੀਂ ਚੱਕਣਾ, ਮੋਢਾ ਥੱਲੇ ਰਹੇਗਾ। ਬਸ ਤੁਸੀਂ ਆਪਣਾ ਜੋ ਕੰਨ ਹੈ ਉਹ ਮੋਢੇ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਪੰਦਰਾਂ ਵਾਰੀ ਕੀਤਾ, ਫਿਰ ਆਰਾਮ। ਇਸ ਨੂੰ ਤੁਸੀਂ ਦੋ ਵਾਰੀ ਕਰਨਾ। ਇਹ ਹੋ ਗਈ ਸੈਕਿੰਡ ਵਾਰਮ ਅਪ ਐਕਸਰਸਾਈਜ਼। ਤੀਸਰੀ ਵਾਰਮ ਅਪ ਜਿਹੜੀ ਕਰਨੀ ਆ ਉਹ ਤੁਸੀਂ ਉੱਪਰ ਦੇਖਣਾ, ਨੀਚੇ ਦੇਖਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਤੀਸਰੀ ਵਾਰਮ ਅਪ ਐਕਸਰਸਾਈਜ਼। ਹੁਣ ਆਪਾਂ ਕਸਰਤਾਂ ਸ਼ੁਰੂ ਕਰ ਦੇਣੀਆਂ, ਮੇਨ ਕਸਰਤਾਂ ਤੁਸੀਂ ਕਰਨੀਆਂ ਨੇ। ਸਭ ਤੋਂ ਪਹਿਲਾਂ ਤੁਸੀਂ ਜਿੰਨੀ ਵੀ ਸੈਰ ਕਰ ਸਕਦੇ ਹੋ ਘਰ ਦੇ ਵਿੱਚ, ਕਿਉਂਕਿ ਠੰਡ ਹੁੰਦੀ ਹੈ, ਘਰ ਦੇ ਵਿੱਚ ਤੁਸੀਂ ਦਸ ਤੋਂ ਪੰਦਰਾਂ ਮਿੰਟ ਜ਼ਰੂਰ ਤੁਰਨਾ ਹੈ ਔਰ ਉਦੋਂ ਤੁਹਾਡੇ ਬਿਲਕੁਲ ਖੁੱਲ੍ਹੇ ਖੁੱਲ੍ਹੇ ਕੱਪੜੇ ਪਾਏ ਹੋਣੇ ਚਾਹੀਦੇ ਆ, ਰਿਲੈਕਸ ਕੱਪੜੇ ਪਾਏ ਹੋਣ। ਹੁਣ ਗੱਲ ਕਰਨ ਲੱਗੇ ਹਾਂ ਨੰਬਰ ਇੱਕ ਕਸਰਤ ਦੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਤੁਸੀਂ ਆਮ ਕਸਰਤਾਂ ਕਰਨੀਆਂ ਨੇ। ਪਹਿਲੀ ਕਸਰਤ ਹੈ ਤੁਹਾਡੀ, ਤੁਸੀਂ ਇਸ ਆਪਣੀ ਜੋ ਮਸਲਸ ਨੇ ਇਹਨਾਂ ਨੂੰ ਆਪਾਂ ਟ੍ਰਪੀਜ਼ੀਅਸ ਮਸਲ ਕਹਿੰਦੇ ਆ, ਇਹਨਾਂ ਨੂੰ ਆਪਾਂ ਸਟ੍ਰੈਚ ਕਰਾਂਗੇ। ਆਪਾਂ ਪਹਿਲਾਂ ਜਿਹੜਾ ਆਪਣਾ ਖੱਬਾ ਹੱਥ ਹੈ ਉਹ ਪਿੱਛੇ ਲੈ ਜਾਵਾਂਗੇ, ਸੱਜੇ ਹੱਥ ਦੀ ਮਦਦ ਨਾਲ ਆਪਾਂ ਗਰਦਨ ਨੂੰ ਇੱਧਰ ਨੂੰ ਲੈ ਜਾਣਾ। ਇਹ ਦੇਖੋ ਸਾਈਡ ਤੋਂ ਤੁਹਾਨੂੰ ਵਧੀਆ ਦਿਖੇਗਾ। ਆਪਾਂ ਇੱਧਰ ਨੂੰ ਲੈ ਜਾਣਾ ਔਰ ਆਪਾਂ ਮੋਢਾ ਉੱਪਰ ਨਹੀਂ ਚੱਕਣਾ, ਮੋਢਾ ਥੱਲੇ ਰਹੇਗਾ ਔਰ ਆਪਣੀ ਇਸ ਜਗ੍ਹਾ ਤੇ ਪ੍ਰੋਪਰ ਖਿੱਚ ਪਏਗੀ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਫਿਰ ਦੇਖੋ, ਖਿੱਚੇ ਆਪਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਪੰਜ ਵਾਰੀ ਇੱਧਰ ਕਰਨਾ, ਪੰਜ ਵਾਰੀ ਹੀ ਇੱਧਰ, ਇੱਧਰ ਵੀ ਆਪਾਂ ਬਾਂਹ ਪਿੱਛੇ ਲੈ ਜਾਣੀ ਹੈ ਔਰ ਦੂਸਰੇ ਹੱਥ ਦੀ ਮਦਦ ਨਾਲ ਆਪਾਂ ਗਰਦਨ ਇੱਧਰ ਖਿੱਚ ਦੇਣੀ ਹੈ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਆਪਣੀ ਇਸ ਜਗ੍ਹਾ ਤੇ ਪ੍ਰੋਪਰ ਖਿੱਚ ਪਏਗੀ। ਇਸ ਦੇ ਤੁਸੀਂ ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ। ਇਹ ਹੋ ਗਈ ਤੁਹਾਡੀ ਪਹਿਲੀ ਐਕਸਰਸਾਈਜ਼ ਜਿਸ ਦੇ ਵਿੱਚ ਆਪਾਂ ਅਪਰ ਟ੍ਰੈਪੀਜ਼ੀਅਸ ਮਸਲ ਨੂੰ ਸਟ੍ਰੈਚ ਕੀਤਾ।
ਹੁਣ ਆਪਾਂ ਡੈਲਟੋਇਡ ਮਸਲ ਨੂੰ ਸਟ੍ਰੈਚ ਕਰਾਂਗੇ। ਆਪਾਂ ਕੀ ਕਰਾਂਗੇ, ਸਾਹਮਣੇ ਦੇਖ ਰਹੇ ਹਾਂ, ਆਪਾਂ ਟੇਢੇ ਹੋ ਜਾਵਾਂਗੇ, ਮਤਲਬ ਸਾਹਮਣੇ ਦੇਖਿਆ, ਫਿਰ ਆਪਾਂ ਸਾਈਡ ਤੇ ਦੇਖਿਆ। ਹੁਣ ਆਪਾਂ ਆਪਦੀ ਕੱਛ ਵੱਲ ਦੇਖਣ ਦੀ ਕੋਸ਼ਿਸ਼ ਕਰਨੀ ਹੈ ਨੀਚੇ, ਔਰ ਦੂਸਰੇ ਹੱਥ ਦੀ ਮਦਦ ਨਾਲ ਆਪਾਂ ਇਹਨੂੰ ਸਟ੍ਰੈਚ ਕਰ ਦੇਣਾ ਇੱਦਾਂ ਕਰਕੇ। ਇੱਥੇ ਆਪਾਂ ਦਸ ਗਿਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਦੇਖੋ ਧਿਆਨ ਨਾਲ, ਆਪਾਂ ਗਰਦਨ ਇਸ ਸਾਈਡ ਕੀਤੀ ਔਰ ਫਿਰ ਆਪਣੀ ਕੱਛ ਵੱਲ ਦੇਖਿਆ। ਦੂਸਰੇ ਬਾਂਹ ਦੀ ਮਦਦ ਨਾਲ ਆਪਾਂ ਸਿਰ ਨੂੰ ਹੋਰ ਥੱਲੇ ਲੈ ਜਾਣਾ। ਆਪਣੇ ਇਸ ਜਗ੍ਹਾ ਤੇ ਡੈਲਟੋਇਡ ਮਸਲ ਤੇ ਖਿੱਚ ਪਏਗੀ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਦੇਖੋ ਧਿਆਨ ਨਾਲ, ਆਪਾਂ ਪਹਿਲਾਂ ਸਾਹਮਣੇ ਖੜੇ ਸੀ, ਫਿਰ ਸਾਈਡ ਤੇ ਦੇਖਿਆ, ਦੂਸਰੇ ਹੱਥ ਦੀ ਮਦਦ ਨਾਲ ਆਪਾਂ ਕੱਛ ਵੱਲ ਦੇਖਿਆ ਔਰ ਨਾਲ ਹੀ ਆਪਾਂ ਦੂਸਰੇ ਹੱਥ ਦੀ ਮਦਦ ਨਾਲ ਆਪਾਂ ਨੀਚੇ ਚਲੇ ਗਏ ਔਰ ਆਪਣੀ ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ ਦਸ ਗਿਣਾਂਗੇ। ਦੁਬਾਰਾ ਦੇਖੋ ਧਿਆਨ ਨਾਲ, ਆਪਾਂ ਸਿੱਧਾ ਦੇਖਿਆ, ਸਾਈਡ ਤੇ ਦੇਖਿਆ ਔਰ ਆਪਣੀ ਕੱਛ ਵੱਲ ਦੇਖਿਆ, ਦੂਸਰੇ ਹੱਥ ਦੀ ਮਦਦ ਨਾਲ ਆਪਾਂ ਨੀਚੇ ਲੈ ਗਏ। ਇਹ ਵਾਲਾ ਹੱਥ ਆਪਣਾ ਨੀਚੇ ਹੀ ਹੈ ਔਰ ਇਦਾਂ ਕਰਕੇ ਆਪਾਂ ਸਟ੍ਰੈਚ ਕਰ ਦਾਂਗੇ। ਇਸ ਜਗ੍ਹਾ ਤੇ ਆਪਣੀ ਖਿੱਚ ਪਏਗੀ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਤੁਸੀਂ ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ। ਇਹ ਹੋ ਗਈ ਦੂਸਰੀ ਕਸਰਤ। ਤੀਸਰੀ ਕਸਰਤ ਬੜੀ ਆਸਾਨ ਕਸਰਤ ਆ। ਇਸ ਦੇ ਵਿੱਚ ਆਪਾਂ ਆਪਣੇ ਇੰਟੀਰੀਅਰ ਮਸਲ ਨੂੰ ਸਟ੍ਰੈਚ ਕਰਾਂਗੇ। ਉਹ ਕਿਵੇਂ ਕਰ ਸਕਦੇ ਹਾਂ ਆਪਾਂ? ਪਹਿਲਾਂ ਆਪਾਂ ਗਰਦਨ ਟੇਢੀ ਲੈ ਗਏ ਔਰ ਫਿਰ ਆਪਾਂ ਉੱਪਰ ਦੇਖਣ ਦੀ ਕੋਸ਼ਿਸ਼ ਕਰਾਂਗੇ। ਆਪਣੇ ਇਸ ਜਗ੍ਹਾ ਤੇ ਪ੍ਰੋਪਰ ਖਿੱਚ ਪਏਗੀ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਦੇਖੋ, ਪਹਿਲਾਂ ਆਪਾਂ ਗਰਦਨ ਟੇਢੀ ਕੀਤੀ ਔਰ ਫਿਰ ਉੱਪਰ ਦੇਖਿਆ, ਪੂਰਾ ਗਰਦਨ ਘੁਮਾ ਦੇਣੀ ਹੈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦੁਬਾਰਾ ਦੇਖੋ ਧਿਆਨ ਨਾਲ, ਸਿੱਧੇ ਖੜੇ ਸੀ, ਗਰਦਨ ਟੇਢੀ ਕੀਤੀ ਔਰ ਆਪਾਂ ਉੱਪਰ ਦੇਖਿਆ, ਛੱਤ ਵੱਲ ਦੇਖਾਂਗੇ। ਇੱਥੇ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਆਪਣੀ ਇਸ ਜਗ੍ਹਾ ਤੇ ਪ੍ਰੋਪਰ ਖਿੱਚ ਪਏਗੀ। ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਕਰਕੇ ਦਿਖਾਉਣ ਲੱਗੇ ਹਾਂ। ਆ ਦੇਖੋ, ਆਪਾਂ ਇਸ ਦੇ ਵਿੱਚ ਆਪਾਂ ਇੱਧਰ ਦੇਖਿਆ ਔਰ ਛੱਤ ਵੱਲ ਦੇਖਾਂਗੇ ਇਸ ਜਗ੍ਹਾ ਤੇ ਔਰ ਆਪਣੀ ਇਸ ਜਗ੍ਹਾ ਤੇ ਖਿੱਚ ਪਏਗੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਟੇਢੇ ਗਏ ਔਰ ਉੱਪਰ ਦੇਖਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਧਿਆਨ ਨਾਲ ਦੇਖਿਓ, ਜਦੋਂ ਆਪਾਂ ਸਿੱਧੇ ਖੜੇ ਸੀ, ਟੇਢੇ ਹੋ ਗਏ, ਗਰਦਨ ਫਿਰ ਘੁਮਾ ਕੇ ਦੇਖਣਾ। ਇਹ ਨਹੀਂ ਹੈ ਵੀ ਇੱਥੋਂ ਆਪਾਂ ਉੱਪਰ ਦੇਖਾਂਗੇ ਫਿਰ ਖਿੱਚ ਨਹੀਂ ਪੈਣੀ। ਦੇਖੋ, ਆਪਾਂ ਟੇਢੇ ਗਏ ਔਰ ਫਿਰ ਉੱਪਰ ਦੇਖਿਆ, ਫਿਰ ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ ਦਸ ਗਿਣਨੇ ਆ ਔਰ ਇਸ ਦੇ ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ, ਇੰਟੀਰੀਅਰ ਸਟ੍ਰੈਚ ਕੀਤਾ ਆਪਾਂ। ਜਿਹੜੀ ਚੌਥੀ ਕਸਰਤ ਆ, ਉਸ ਦੇ ਵਿੱਚ ਆਪਾਂ ਕਰਾਂਗੇ ਚਿਨ ਟੱਕ। ਆਪਾਂ ਸਿੱਧੇ ਖੜ ਜਾਂਗੇ ਔਰ ਆਪਾਂ ਇੱਕ ਉਂਗਲ ਇੱਥੇ ਰੱਖ ਲੈਣੀ ਹੈ ਚਿਨ ਤੇ ਔਰ ਆਪਾਂ ਅੰਦਰ ਨੂੰ ਟੱਕ ਕਰ ਦੇਣਾ ਇੱਦਾਂ ਕਰਕੇ। ਇੱਥੇ ਆਪਾਂ ਦੁਬਾਰਾ ਖੜੇ ਸੀ, ਜਿਵੇਂ ਆਪਾਂ ਡਬਲ ਚਿੰਨ ਬਣਾ ਦਿੰਦੇ ਆ, ਡਬਲ ਠੋਡੀ ਬਣਾ ਦਿੰਨੇ ਆ ਆਪਾਂ, ਇੱਥੇ ਡਬਲ ਕਰ ਦਿੰਨੇ ਆ, ਉਵੇਂ ਹੀ ਕਸਰਤ ਕਰਨੀ ਆ। ਪਹਿਲਾਂ ਸਿੱਧੇ ਖੜ ਜਾਣਾ ਔਰ ਇੱਥੇ ਉਂਗਲ ਰੱਖਾਂਗੇ ਔਰ ਇੱਦਾਂ ਆਪਾਂ ਸਟ੍ਰੈਚ ਕਰ ਦਾਂਗੇ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ, then relax. ਦਸ ਸੈਕਿੰਡ ਵੀ ਹੋਲਡ ਕਰ ਸਕਦੇ ਹੋ। ਇੱਥੇ ਹੱਥ ਰੱਖਿਆ ਔਰ ਇੱਦਾਂ ਟੱਕ ਕਰਤਾ ਅੰਦਰ ਨੂੰ, ਚਿਨ ਟੱਕ ਕੀਤੀ, ਇੱਕ ਦੋ ਤਿੰਨ ਚਾਰ ਪੰਜ, then relax. Side ਤੋਂ ਦੇਖੋ ਧਿਆਨ ਨਾਲ, ਸਿੱਧੇ ਖੜੇ ਸੀ, ਉਂਗਲ ਠੋਡੀ ਤੇ ਰੱਖੀ ਔਰ ਇੱਦਾਂ ਟੱਕ ਕੀਤਾ ਅੰਦਰ ਨੂੰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਉਂਗਲ ਇੱਥੇ ਰੱਖੀ ਔਰ ਇੱਦਾਂ ਟੱਕ ਕੀਤਾ ਅੰਦਰ ਨੂੰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਤੁਸੀਂ ਪੈ ਕੇ ਵੀ ਕਰ ਸਕਦੇ ਹੋ, ਖੜ੍ਹ ਕੇ ਵੀ ਕਰ ਸਕਦੇ ਹੋ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਧਿਆਨ ਨਾਲ ਦੇਖਿਓ, ਹੁਣ ਤੁਹਾਨੂੰ ਪੈ ਕੇ ਕਰਕੇ ਦਿਖਾਉਣ ਲੱਗੇ ਹਾਂ। ਇਹ ਕਸਰਤ ਬਹੁਤ ਵਧੀਆ ਕਸਰਤ ਹੈ। ਆਪਾਂ ਸਿੱਧੇ ਪਏ ਹਾਂ, ਉਂਗਲ ਇੱਥੇ ਰੱਖੀ ਔਰ ਇੱਦਾਂ ਟੱਕ ਕਰਤਾ ਅੰਦਰ ਨੂੰ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ, ਫਿਰ ਇੱਥੇ ਰੱਖੀ, ਫਿਰ ਟੱਕ ਕਰਤਾ, ਇੱਕ ਦੋ ਤਿੰਨ ਚਾਰ ਪੰਜ। ਹੁਣ ਆਪਾਂ ਤੁਹਾਨੂੰ ਉਂਗਲ ਤੋਂ ਬਿਨਾਂ ਕਰਕੇ ਦਿਖਾਵਾਂਗੇ, ਇੱਕ ਦੋ ਤਿੰਨ ਚਾਰ ਪੰਜ, ਫਿਰ ਕੀਤਾ ਇੱਕ ਦੋ ਤਿੰਨ ਚਾਰ ਪੰਜ। ਇਸ ਨੂੰ ਤੁਸੀਂ ਦਸ ਵਾਰੀ ਖੜ੍ਹ ਕੇ ਦਸ ਵਾਰੀ ਪੈ ਕੇ ਕਰਨਾ। ਇਹ ਹੋ ਗਈ ਕਸਰਤ ਤੁਹਾਡੀ ਚਿਨ ਟੱਕ ਐਕਸਰਸਾਈਜ਼। ਹੁਣ ਸਭ ਤੋਂ ਇੰਪੋਰਟੈਂਟ ਗੱਲ ਕਰਨ ਲੱਗੇ ਹਾਂ, ਅਗਰ ਤੁਹਾਡੀ ਗਰਦਨ 'ਚ ਦਰਦ ਹੈ ਵੀ ਸਿਰਹਾਣਾ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ। ਤੁਹਾਨੂੰ ਹਮੇਸ਼ਾ ਗਰਦਨ 'ਚ ਦਰਦ ਜ਼ਿਆਦਾ ਹੈ, ਬਹੁਤ ਜ਼ਿਆਦਾ ਦਰਦ ਹੈ, ਤਾਂ ਤੁਸੀਂ ਜਦੋਂ ਸਿੱਧੇ ਪਏ ਹੋ ਉਦੋਂ ਸਿਰਹਾਣਾ ਚਾਹੇ ਤੁਸੀਂ ਨਾ ਲਓ, ਪਰ ਜਦੋਂ ਤੁਸੀਂ ਸਾਈਡ ਲਓਗੇ, ਜਦੋਂ ਤੁਸੀਂ ਸਾਈਡ ਲੈ ਲਈ ਉਦੋਂ ਸਿਰਹਾਣਾ ਲੈਣਾ ਬਹੁਤ ਜ਼ਰੂਰੀ ਹੈ। ਹੁਣ ਅਗਰ ਤੁਸੀਂ ਸਾਈਡ ਲੈ ਲਈ, ਸਿਰਹਾਣਾ ਨਹੀਂ ਲੈਂਦੇ, ਤਾਂ ਦੇਖੋ ਇਹ ਮੂਵਮੈਂਟ ਕਿੱਥੇ ਚਲੀ ਗਈ, ਇਹ ਗਰਦਨ ਦੇਖੋ ਕਿੱਧਰ ਨੂੰ ਚਲੀ ਗਈ ਆਪਣੀ। ਸੋ ਇਸ ਕਰਕੇ ਇਸ ਜਗ੍ਹਾ ਤੇ ਅਗਰ ਸਿਰਹਾਣਾ ਹੋਏਗਾ, ਹੁਣ ਦੇਖੋ ਆਪਾਂ ਸਿਰਹਾਣਾ ਰੱਖ ਲਿਆ, ਦੇਖੋ ਤੁਸੀਂ ਹੁਣ ਆਪਣਾ ਇਹ ਪ੍ਰੋਪਰ ਇੱਕ ਐਂਗਲ ਬਣ ਗਿਆ ਸਪਾਈਨ ਦਾ, ਔਰ ਇਸ ਨਾਲ ਆਪਾਂ ਆਰਾਮ ਨਾਲ ਆਪਦੀ ਨੀਂਦ ਵੀ ਪੂਰੀ ਕਰ ਸਕਦੇ ਹਾਂ ਔਰ ਦਰਦ ਵੀ ਨਹੀਂ ਹੋਏਗਾ। ਅਗਰ ਸਿਰਹਾਣਾ ਕੱਢ ਦਾਂਗੇ ਤਾਂ ਦੇਖੋ ਆਪਣੀ ਜੋ ਗਰਦਨ ਹੈ ਉਹ ਕਿੰਨੀ ਨੀਚੇ ਚਲੀ ਗਈ ਔਰ ਆਪਣੇ ਜੋ ਦਰਦ ਹੈ ਉਹ ਹੋਰ ਵਧੇਗਾ। ਸੋ ਇਸ ਕਰਕੇ ਜਦੋਂ ਵੀ ਸੌਣਾ ਤੁਸੀਂ ਸਿਰਹਾਣੇ ਦੀ ਵਰਤੋਂ, ਸਾਈਡ 'ਤੇ ਸੌਣਾ ਤਾਂ ਸਾਈਡ 'ਤੇ ਸਿਰਹਾਣਾ ਜ਼ਰੂਰ ਲਓ, ਸਿੱਧਾ ਪੈਣਾ ਉਦੋਂ ਚਾਹੇ ਸਿਰਹਾਣਾ ਨਾ ਲਓ, ਪਰ ਜਦੋਂ ਸਾਈਡ ਲੈ ਕੇ ਪਾਉਂਗੇ ਉਦੋਂ ਸਿਰਹਾਣਾ ਲੈਣਾ ਬਹੁਤ ਜ਼ਰੂਰੀ ਹੈ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਹਾਡੀ ਗਰਦਨ ਦੇ ਵਿੱਚ ਦਰਦ ਹੋਵੇ ਸਰਦੀਆਂ ਦੇ ਵਿੱਚ, ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰ ਸਕਦੇ ਹੋ, ਆਪਣੇ ਕੰਮ ਤੇ ਵੀ ਕਰ ਸਕਦੇ ਹੋ, ਕਿਉਂਕਿ ਸਾਰੀਆਂ ਕਸਰਤਾਂ ਖੜ੍ਹ ਕੇ ਹੀ ਕਰਨੀਆਂ ਨੇ। ਇੱਕ ਕਸਰਤ ਹੈ ਜਿਹੜੀ ਪੈ ਕੇ ਕਰਨੀ ਆ, ਉਹ ਤੁਸੀਂ ਸ਼ਾਮ ਨੂੰ ਆਪਣੇ ਘਰ ਕਰ ਸਕਦੇ ਹੋ। ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤੁਹਾਡੇ ਕਦੇ ਵੀ ਗਰਦਨ ਦੇ ਵਿੱਚ ਦਰਦ ਨਹੀਂ ਹੋਏਗਾ ਔਰ ਨਾ ਹੀ ਤੁਹਾਨੂੰ ਕਿਤੇ ਸਰਵਾਈਕਲ ਹੋਏਗਾ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਤੁਸੀਂ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।